ਹੈਲੋ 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 ਕਲਸ ਨਗਰ ਦੀ ਸਾਰੀ ਸਾਧ ਸੰਗਤ ਸਤਕਾਰਯੋਗ ਬਜ਼ੁਰਗ ਮਾਵਾ ਭੈਣਾ ਛੋਟੇ ਬੱਚੇ ਬਹੁਤ ਬਹੁਤ ਤੁਹਾਡਾ ਧੰਨਵਾਦ ਤੁਸੀਂ ਕਬੀਲਦਾਰੀ ਦੇ ਕੰਮ ਛੱਡ ਕੇ ਇੱਥੇ ਸਾਨੂੰ ਮਿਲਣ ਲਈ ਆਏ ਹੋ ਤੁਹਾਡੇ ਨਗਰ ਖੇੜੇ ਵਸਦੇ ਰਹਿਣ ਇਹੀ ਅਸੀਂ ਅਰਦਾਸ ਕਰਦੇ ਆਂ ਆਉਣ ਵਾਲੀ 11 ਤਰੀਕ ਨੂੰ ਤਰਨਤਾਰਨ ਵਿਧਾਨ ਸਭਾ ਦੀ ਇੱਕ ਵਾਰੀ ਫੇਰ ਵੋਟਾਂ ਪੈ ਰਹੀਆਂ ਨੇ ਹਾਂਜੀ ਉਹ ਕਰ ਕਰਾਂਗੇ ਦੱਸਾਂਗੇ ਬਣੇ ਦੱਸਾਂਗੇ ਕੋਈ ਗੱਲ ਨਹੀਂ ਉਹ ਪ੍ਰਾਣੇ ਘਟੇ ਪੂਰੇ ਕਰਦਾਂਗੇ ਸਾਰੇ ਦੇਖਦੇ ਸੋ ਜੀਲਾਬਾ ਪੰਜਾਬ ਸਰਕਾਰ ਵੱਲੋਂ ਤੁਸੀਂ ਜ਼ਿੰਮੇਵਾਰੀ ਜੋ ਦਿੱਤੀ ਅਸੀਂ ਪਹਿਲੇ ਦਿਨ ਤੋਂ ਹੀ ਕੰਮ ਸ਼ੁਰੂ ਕੀਤੇ ਸਭ ਤੋਂ ਪਹਿਲਾਂ ਤਾਂ 300 ਯੂਨਟ ਬਿਜਲੀ ਇੱਕ ਮਹੀਨੇ ਦੀ ਜਾਨੀ ਕਿ 2 ਮਹੀਨਿਆਂ ਦਾ ਬਿੱਲ ਆਉਂਦਾ 600 ਯੂਨਟ ਬਿਜਲੀ ਔਰ ਸਾਰਿਆਂ ਨੂੰ ਸਾਰਿਆਂ ਨੂੰ ਮਾਫ ਕੀਤੀ ਬਿਤਾ ਕੇ 600 ਤੋਂ ਜੇ ਘੱਟ ਫੋਨੋਮੀਟਰ ਦੀ ਰੀਡਿੰਗ ਹੈ ਤੇ ਜੀਰੋ ਬਿੱਲ ਆਉਗਾ ਤੁਹਾਨੂੰ ਬਿੱਲ ਕਿਉਂਕਿ ਬਹੁਤ ਸਾਰੇ ਘਰਾਂ ਦਾ ਮਾਵਾਂ ਦਾ ਮੈਨੂੰ ਫੋਨ ਆਉਂਦੇ ਰਹਿੰਦੇ ਨੇ 4-5000 ਰੁਪਏ ਮਹੀਨੇ ਦਾ ਬਚਣ ਲੱਗ ਗਿਆ ਬਿਜਲੀ ਦਾ ਜਿਹੜਾ ਪਹਿਲਾਂ ਬਿੱਲ ਆਉਂਦਾ ਸੀ ਉਹ ਹੁਣ ਫਿਰ ਖੇਤਾਂ ਦੇ ਵਿੱਚ ਦਿਨੇ ਬਿਜਲੀ ਕੀਤੀ ਖਾਲੇ ਕੱਢੇ ਕੱਸੀਆਂ ਪਾਣੀ ਨਹਿਰਾਂ ਦਾ ਲਿਆਂਦਾ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਨੇ ਹਜੇ ਪਰਸੋ ਹੀ 858 ਆਮਕਰਾਂ ਦਿੱਤੀਆਂ ਪੁੱਤਾਂ ਨੌਕਰੀਆਂ ਦੇ ਕੇ ਆਏ ਆ ਹੁਣ ਹੁਣ ਤੱਕ 56856 ਨੌਕਰੀਆਂ ਹੋ ਗਈਆਂ ਕੋਈ ਸਪਾਰਸ਼ ਨਹੀਂ ਕੋਈ ਪੈਸਾ ਨਹੀਂ ਲੱਗਦਾ ਬਸ ਬੱਚੇ ਪੜ ਲੈਣ ਨੰਬਰ ਆ ਜਾਣ ਤੁਹਾਡੇ ਘਰੇ ਚਿੱਠੀ ਆ ਜਾਂਦੀ ਹੈ ਕਿ ਭਾਈ ਪੰਜਾਬ ਸਰਕਾਰ ਤੁਹਾਨੂੰ ਬੁਲਾਉਂਦੀ ਹੈ ਆ ਤੈਨੂੰ ਨੌਕਰੀ ਮਿਲ ਗਈ ਆ ਕੁਰਸੀ ਤੈਨੂੰ ਡਿੱਕੀ ਜਾਂਦੀ ਹੈ ਆਮਕਰਾਂ ਦੇ ਆ ਅਸੀਂ ਵੀ ਇਨ੍ਹਾਂ ਪਿੰਡਾਂ 'ਚ ਹੀ ਇਹ ਜਿਹੇ ਪਿੰਡਾਂ 'ਚ ਜੰਮੇ ਪਲੇ ਆ ਸਾਨੂੰ ਪਤਾ ਪਿੰਡਾਂ ਦੀਆਂ ਮੁਸ਼ਕਲਾਂ ਦਾ ਤੋਬੇ ਛੱਪੜ ਬਹੁਤ ਸਾਰੀਆਂ ਸਕੂਲਾਂ ਦੀਆਂ ਦਿੱਕਤਾਂ ਸਕੂਲ ਅਪਡੇਟ ਕਰ ਰਹੇ ਆ 12ਵੀਂ ਦੇ ਸਕੂਲ ਹਰ ਪਿੰਡ ਦੇ ਨੇੜੇ ਤੇੜੇ ਕੋਈ ਖਾਸ ਤੌਰ ਤੇ ਬੱਚੀਆਂ ਜਦੋਂ ਜਾਂਦੀਆਂ ਨੇ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ ਕਿ ਜਾਂ ਤਾਂ ਕੋਈ ਟਰਾਲੀ ਦੇ ਡਾਲਿਆਂ ਤੇ ਲੰਮਕ ਕੇ ਜਾਂਦੀਆਂ ਨੇ ਜਾਂ ਕਿਸੇ ਤੋਂ ਲਿਫਟ ਮੰਗਦੀਆਂ ਜਾਂ ਫਿਰ ਬੱਸ ਕੋਈ ਸਕੂਲ ਦੀ ਨਹੀਂ ਆਉਂਦੀ ਸੋ ਅਸੀਂ ਉਹਦੇ ਕਰਕੇ ਮਾਪੇ ਕਈ ਵਾਰੀ ਹਟਾ ਲੈਂਦੇ ਆਪਣੀਆਂ ਧੀਆਂ ਨੂੰ ਕਿ ਸਾਨੂੰ ਪੜ੍ਹਾਈ ਨਾਲੋਂ ਇੱਜ਼ਤ ਪੈ ਰਹੀ ਐ ਜ਼ਮਾਨਾ ਠੀਕ ਨਹੀਂ ਐ ਅਸੀਂ ਨਹੀਂ ਭੇਜਣੀ ਕੋਈ ਆਪਣੀ ਸੋ ਇਹ ਮੰਗਾ ਜਿਹੜੀਆਂ ਪਿੰਡਾਂ ਦੀਆਂ ਮੇਰੇ ਕੋਲੇ ਸਾਰੀਆਂ ਪਈਆਂ ਨੇ ਤੇ ਲੱਗੇ ਹੋਏ ਆ ਪੰਜਵੀਂ ਵਾਲੇ ਨੂੰ 8ਵੀਂ ਵਾਲਾ 8ਵੀਂ ਵਾਲੇ ਨੂੰ 10ਵੀਂ ਵਾਲਾ 10ਵੀਂ ਵਾਲੇ ਨੂੰ 12ਵੀਂ ਵਾਲਾ ਸਕੂਲ ਕਰੀਏ ਤਾਂ ਕਿ ਬੱਚਾ ਲਈਏ ਫਿਰ ਤਾਂ ਕਿ ਮਾਪਿਆਂ ਨੂੰ ਵੀ ਪਤਾ ਹੋਵੇ ਕਿ ਬਸ ਇੱਥੇ ਆ ਗਈ ਤੇ ਜਿੱਥੇ ਜਿੱਥੇ ਪਿੰਡਾਂ ਦੇ ਵਿੱਚੋਂ ਬੱਚੇ-ਬੱਚੀਆਂ ਜਾਂਦੇ ਨੇ ਤਾਂ ਉਹਨਾਂ ਨੂੰ ਉਹ ਲੈ ਕੇ ਆਉਣ ਸੇਫਲੀ ਘਰੇ ਆਉਣ ਤੇ ਚੰਗੀ ਪੜ੍ਹਾਈ ਮਿਲੇ ਦੇਖੋ ਮਾਵਾ ਪੈਣਾ ਖੜੀਆਂ ਨੇ ਚੁੱਲ੍ਹੇ ਦਾ ਤੁਹਾਨੂੰ ਪਤਾ ਹੈ ਕਿ ਕੀ ਅੱਜ ਮਹਿੰਗਾਈ ਦੇ ਹਾਲ ਚੁੱਲਾ ਚਲਾਉਣਾ ਕਿਵੇਂ ਔਖਾ ਹੋਇਆ ਪਿਆ ਫਿਰ ਉੱਤੋਂ ਜਿਹੜੇ ਇਹਨਾਂ ਨੇ ਦੂਜੀਆਂ ਪਾਰਟੀਆਂ ਨੇ ਨਸ਼ੇ ਵੰਡੇ ਜੇ ਕਿਸੇ ਘਰ 'ਚ ਨਸ਼ਾ ਵੜ ਗਿਆ ਸਭ ਤੋਂ ਵੱਧ ਦੁਖੀ ਉਸ ਘਰ ਦੀ ਮਹਿਲਾ ਉਸ ਘਰ ਦੀ ਔਰਤ ਹੁੰਦੀ ਹੈ ਮਾਂ ਪੈਣ ਜੇ ਭਾਈ ਨਸ਼ਾ ਕਰਦਾ ਹੈ ਜੇ ਘਰ ਵਾਲਾ ਤਾਂ ਸਭ ਜੇ ਪੁੱਤ ਹੈ ਤਾਂ ਮਾਈ ਮਾਂ ਦੁਖੀ ਹੋਊਗੀ ਜਾਂ ਘਰ ਵਾਲੀ ਦੁਖੀ ਹੋਊ ਜਾਂ ਭੈਣ ਦੁਖੀ ਹੋਊ ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਸਾਡਾ ਘਰ ਬਰਬਾਦੀ ਵਾਲੇ ਰਾਹ ਤੇ ਚੱਲ ਪਿਆ ਆਪਾਂ ਇਹ ਬੰਦ ਕਰਨਾ ਹੈ ਕੰਮ ਆਪਾਂ ਜਵਾਕਾਂ ਨੂੰ ਕੰਮ ਦੇਣਾ ਹੈ ਦੇਖੋ ਬੇਲਾ ਮੰਨ ਸ਼ੈਤਾਨੀ ਦਾ ਘਰ ਜਦੋਂ ਬੇਲੇ ਰਹਿ ਲੈਂਦੇ ਆ ਤਾਂ ਮਾੜੀ ਸੰਗਤ ਚ ਪਾਉਣ ਵਾਲੇ ਬਹੁਤ ਨੇ ਤੇ ਉਹ ਇਧਰ ਉਧਰ ਲੈ ਜਾਂਦੇ ਨੇ ਜੇ ਨੌਕਰੀਆਂ ਮਿਲ ਜਾਣ ਕੰਮ ਮਿਲ ਜੇ ਤੜਕੀ ਜਾਣ ਆਥ ਨੇ ਕੰਮ ਤੋਂ ਵਾਪਸ ਆਉਣ ਤੇ ਫੇਰ ਆ ਕੇ ਫੇਰ ਨਹੀਂ ਨਸ਼ਾ ਕਰਦੇ ਉਹ ਫੇਰ ਕੋਈ ਉਹਨਾਂ ਨੂੰ ਟਾਈਮ ਹੀ ਨਹੀਂ ਮਿਲਦਾ ਥੱਕ ਕੇ ਆਉਂਦੇ ਨੇ ਜਵਾਕਾਂ ਨਾਲ ਹੱਸ ਖੇਡ ਕੇ ਸੌ ਜਾਂਦੇ ਆ ਤੇ ਸਵੇਰੇ ਉੱਠ ਕੇ ਫੇਰ ਕੰਮ ਤੇ ਜਾਂਦੇ ਆ ਬਾਹਰਲੇ ਮੁਲਕਾਂ ਜਾਂਦੇ ਆ ਤਾਂ ਉੱਥੋਂ ਵੀ ਕੱਢਣ ਲੱਗ ਗਏ ਹੁਣ ਸੋ ਐਸੇ ਧਰਤੀ ਨੂੰ ਠੀਕ ਕਰਾਂਗੇ ਹਰਮੀਰ ਸੰਧੂ ਜੀ ਸਾਡੇ ਉਮੀਦਵਾਰ ਨੇ ਤੀਜੇ ਨੰਬਰ ਦਾ ਬਟਨ ਹੈ ਤੁਹਾਡੇ ਇੱਥੇ ਜਿੱਥੇ ਵੀ ਬੂਥ ਬਣੂਗਾ ਤੁਸੀਂ ਆਪ ਜਾ ਕੇ ਨਾਲ ਆਪਣੇ ਰਿਸ਼ਤੇਦਾਰਾਂ ਦੋਸਤਾਂ ਮਿੱਤਰਾਂ ਨੂੰ ਹੋਰ ਪਿੰਡਾਂ 'ਚ ਵੀ ਕਹੋ ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇ ਦੋਸਤ ਮਿੱਤਰ ਨੇ ਕਿ ਆਪਾਂ ਵਿਕਾਸ ਵਾਲੇ ਪਾਸੇ ਜਾਣਾ ਹੈ ਬਹੁਤ ਮਾੜੇ ਦਿਨ ਬਹੁਤ ਕਾਲੇ ਦਿਨ ਬਹੁਤ ਝੱਖੜ ਝੁਲਲੇਸ ਲਾ ਕੇ ਤੇ ਡਾਡਰ ਕੇ ਬਹੁਤ ਜਿਉਲੇ ਜੀ ਬੜੇ ਪਰਚੇ ਪੁਰਚੇ ਹੋਲੇ ਜੀ ਪਤਾ ਨਹੀਂ ਕੀ ਕੀ ਸਾਡੇ ਤੇ ਜ਼ੁਲਮ ਢਾਹੇ ਇਹਨਾਂ ਨੇ ਹੁਣ ਬੱਚੇ-ਬੱਚਿਆਂ ਨੂੰ ਪੜਾਉਣ ਦਾ ਟਾਈਮ ਆ ਗਿਆ ਇੱਕ ਜਵਾਕ ਇੱਕ ਘਰ ਚੋਂ ਨੌਕਰੀ ਲੱਗ ਗਿਆ ਨਾ ਜੇ ਸਾਰੇ ਕਈ ਰਿਸ਼ਤੇਦਾਰਾਂ ਦਾ ਤੇ ਉਸ ਲੱਕੇ ਦਾ ਪੂਰਾ ਮਾਹੌਲ ਹੀ ਬਦਲ ਜਾਂਦਾ ਹੈ ਉਹਨਾਂ ਦੇ ਘਰੇ ਵਧਾਈਆਂ ਦੇਣ ਆਲੇ ਪੁੱਛਣ ਆਉਣ ਲੱਗ ਜਾਂਦੇ ਨੇ ਵੀ ਤੁਹਾਡੇ ਜਵਾਕ ਨੇ ਕਿਹੜੀ ਕਿਤਾਬ ਪੜ੍ਹੀ ਸੀ ਅਸੀਂ ਵੀ ਉਹਦੇ ਬੱਚੇ ਨੂੰ ਪੜ੍ਹਾਵਾਂਗੇ ਤੇ ਸਾਡਾ ਬਜਾਕ ਵੀ ਸਰਕਾਰੀ ਨੌਕਰੀ ਤੇ ਲੱਗ ਜਾਊਗਾ ਸੋ ਤੀਜੇ ਨੰਬਰ ਦਾ ਬਟਨ ਹੈ ਝਾੜੂ ਵਾਲਾ ਬਟਨ ਹੈ ਝਾੜੂ ਦਾ ਕੰਮ ਸਫਾਈ ਕਰਨਾ ਪਰ ਇਹ ਇਹ ਜਿਹੜਾ ਝਾੜੂ ਹੈ ਇਹ ਇਲਾਕੇ ਦੀ ਸਫਾਈ ਕਰੂਗਾ ਇਹ ਇਕੱਲੇ ਘਰ ਦੀ ਸਫਾਈ ਨਹੀਂ ਕਰਦਾ ਇਲਾਕੇ ਦੀ ਸਫਾਈ ਕਰੂਗਾ ਜਿਹੜਾ ਗੰਦ ਇਹਨਾਂ ਨੇ ਪਾਇਆ ਆ ਦੂਜੀਆਂ ਪਾਰਟੀਆਂ ਕਾਂਗਰਸ ਵਾਲਿਆਂ ਨੇ ਅਕਾਲੀ ਵਾਲਿਆਂ ਨੇ ਬਤੇਰੀ ਬਾਰੀ ਇਹਨਾਂ ਨੇ ਵੋਟਾਂ ਪਾਲੀਆਂ ਜੀ ਆਪਨੇ ਬਹੁਤ ਬਾਰੀ ਪਾਲੀਆਂ ਮਿਲਦਾ ਗੁੱਠੇ ਹੀ ਘਸ ਗਏ ਸਾਡੇ ਤਾਂ ਬਟਨ ਦਬਦੇ ਦਬਦੇ ਇਹਨਾਂ ਦੇ ਵੋਟਾਂ ਪਾਉਂਦੇ ਪਾਉਂਦੇ ਪਰ ਇਹਨਾਂ ਨੇ ਕੋਈ ਸਾਡੇ ਤੇ ਰਹਿਮ ਨਹੀਂ ਕੀਤਾ ਇਹਨਾਂ ਨੇ ਕੋਈ ਨੌਕਰੀਆਂ ਕੋਈ ਟੋਬੇ ਉਹ ਹੁਣ ਕਹੀ ਜਾਂਦੇ ਆ ਦੇਖੋ 15-15 ਸਾਲ ਦੋਨੋਂ ਪਾਰਟੀਆਂ ਰਾਜ ਕਰਕੇ ਹੁਣ ਕਹੀ ਜਾਂਦੇ ਪੰਜਾਬ ਨੂੰ ਬਚਾਉਣਾ ਤੇ ਪੰਜਾਬ ਮਾਰਿਆ ਕਿਨੇ ਭਾਈ ਤੁਸੀਂ ਤਾਂ ਮਾਰਿਆ ਸੀਗਾ ਪੰਜਾਬ ਹੁਣ ਤਾਂ ਬਚਣ ਦੇ ਰਾਹ ਤੇ ਚੱਲਿਆ ਹੋਇਆ ਸੋ ਆਪਦੀਆਂ ਕੁਰਸੀਆਂ ਦੇ ਪਾਵੇ ਦੇਖੀ ਜਾਂਦੇ ਹੋਰ ਉਹਨਾਂ ਨੂੰ ਕੁਝ ਨਹੀਂ ਨਜ਼ਰ ਆਉਂਦਾ ਸੋ ਕੱਲ ਸਵੰਡ ਵਾਲਿਓ ਮੈਨੂੰ ਉਮੀਦ ਹੈ ਪਹਿਲਾਂ ਤਾਂ ਨਹੀਂ ਤੁਹਾਡੇ ਕੋਈ ਐ ਮੱਖ ਮੰਤਰੀ ਇਦਾਂ ਆਇਆ ਹੋਣਾ ਕਦੇ ਦੇਖ ਲਓ 70 ਸਾਲ ਹੋ ਗਏ ਵੋਟਾਂ ਪਾਉਂਦਿਆਂ ਨੂੰ ਆਪਣੇ ਦਾਦੇ ਬਾਬੇ ਪਰਦਾਦੇ ਵੋਟਾਂ ਪਾਪਾ ਕੇ ਦੁਨੀਆ ਤੋਂ ਵੀ ਤੁਰ ਗਏ ਹੋਣੇ ਇੱਥੇ ਨਹੀਂ ਆਉਂਦੇ ਹੋ ਹਾਂਜੀ ਮੈਂ ਮੁੱਖ ਮੰਤਰੀ ਨਹੀਂ ਮੈਂ ਤਾਂ ਦੁੱਖ ਮੰਤਰੀ ਆ ਮਨਾ ਤੁਹਾਡੇ ਦੁੱਖ ਸੁੱਖਾਂ ਚ ਹਿੱਸਾ ਪਾਉਣ ਆਇਆ ਮੈਨੂੰ ਪਤਾ ਹੈ ਮੈਂ ਵੀ ਐ ਹਜੇ ਪਿੰਡਾਂ ਚੋਂ ਨਿਕਲਿਆ ਸਾਈਕਲ ਤੇ ਜਾ ਕੇ ਦਸਵੀਂ ਤੱਕ ਪੜ੍ਹਾਈ ਕੀਤੀ ਐ ਫਿਰ ਕਾ ਬੱਸਾਂ ਦੀਆਂ ਛੱਤਾਂ ਤੇ ਬਹਿ ਕੇ ਗਏ ਆ ਥੱਲੇ ਬੈਠੇ ਨਹੀਂ ਦਿੰਦੇ ਸਟੂਡੈਂਟਾਂ ਨੂੰ ਕਾਲਜ ਚ ਪੜ੍ਹੇ ਆ ਤੇ ਮੈਨੂੰ ਪਤਾ ਹੈ ਇਸ ਗੱਲ ਦਾ ਕਿ ਕਿਸਾਨਾਂ ਦੀ ਕੀ ਪ੍ਰੋਬਲਮ ਐ ਖੇਤ ਮਜ਼ਦੂਰਾਂ ਦੀ ਕੀ ਦਿੱਕਤ ਐ ਵੇੜੇ ਵਾਲਿਆਂ ਦੀ ਕੀ ਪ੍ਰੋਬਲਮ ਐ ਮੈਂ ਸਾਰਾ ਜਾਂਦਾ ਰਹਾਂ ਦਿਹਾੜੀਆਂ ਪੁੱਛਣੇ ਵੀ ਖੇਤਾਂ ਵਾਸਤੇ ਸ ਮੈਨੂੰ ਕੱਲੇ-ਕੱਲੇ ਘਰ ਦੇ ਨਕਸ਼ੇ ਪਤਾ ਵੀ ਰੋ ਤੇ ਬਹੁਤ ਸਾਰੀਆਂ ਪ੍ਰੀ-ਮੈਟ੍ਰਿਕ ਸਕਾਲਰਸ਼ਿਪ ਵਜੀਫੇ ਪੋਸਟ-ਮੈਟ੍ਰਿਕ ਸਾਰੀਆਂ ਸਕੀਮਾਂ ਦੇ ਪੈਸੇ ਖਾ ਗਏ ਦੱਸੋ ਚਵਾਰੇ ਛੱਤ ਲੈਣਗੇ ਇਹ ਤਾਂ ਨਰੇਗਾ ਵਾਲੀ ਦਿਹਾੜੀ 'ਚੋਂ ਪੈਸੇ ਖਾ ਜਾਂਦੇ ਨੇ ਨਰੇਗਾ ਦੀ ਦਿਹਾੜੀ 'ਚੋਂ ਪੈਸੇ ਖਾ ਜਾਂਦੇ 240 41 ਰੁਪਏ ਮਿਲਦੇ ਆ ਉਹ ਚ ਕੀ ਐ ਕੰਮ ਕੋਈ ਹੋਰ ਮਾਂ ਕਰਦੀ ਐ ਕੱਚੇ ਰਿਸ਼ਤੇ ਤੇ ਉਹਦੇ ਅਗੂਠਾ ਲਵਾ ਲੈਂਦੇ ਨੇ ਪੈਸੇ ਕਿਸੇ ਹੋਰ ਨੂੰ ਮਿਲ ਜਾਂਦੇ ਸੈਂਟਰ ਦਾ ਪੈਸਾ ਐ ਉਹ ਉਹ ਵੀ ਅਸੀਂ ਬਹੁਤ ਸਾਰੇ ਪਿੰਡਾਂ 'ਚ ਠੀਕ ਕੀਤੇ ਐ ਕਿ ਭਾਈ ਉਸੇ ਦੇ ਨਹੀਂ ਜਿਹੜਾ ਉਹ ਹਾਜ਼ਰੀ ਪੱਕੀ ਲਾਓ ਤੇ ਕੀ 240 ਰੁਪਏ ਖਾ ਕੇ ਚਵਾਰੇ ਛੱਤ ਲੈਣਗੇ ਗਰੀਬ ਦਾ ਕੋਈ ਗਰੀਬ ਦੀ ਤਾਂ ਫਿਰ ਹਾ ਹੀ ਲੱਗਦੀ ਐ ਗਰੀਬ ਦੀ ਹਾ ਤੇ ਪ੍ਰਮਾਤਮਾ ਦੀ ਦਰਗਾਹ ਸਿੱਧਾ ਰਾਹ ਕੋਈ ਬਾਈਪਾਸ ਨਹੀਂ ਫਿਰ ਜਿੰਨਾ ਜਿਹਨੂੰ ਗਰੀਬ ਦੀ ਹਾਲਾਗੀਆਂ ਮੁੜ ਕੇ ਉੱਠਦਾ ਨਹੀਂ ਕਈ ਪੀੜੀਆਂ ਫਿਰੋ ਸ੍ਰੀਸ਼ ਕਰਕੇ ਅਸੀਂ ਤਾਂ ਰੱਬ ਤੋਂ ਡਰਨ ਵਾਲੇ ਬੰਦੇ ਆ ਆਪਾਂ ਤਾਂ ਸਰਬੱਤ ਦਾ ਭਲਾ ਮੰਗਣ ਬੜੀ ਬਾਣੀ ਜਿਹੜੀ ਇਹ ਸੁਣ ਸੁਣ ਕੇ ਵੱਡੇ ਹੋਏ ਆ ਪੜ ਪੜ ਕੇ ਵੱਡੇ ਹੋਏ ਆ ਸੋ ਸਾਰਿਆਂ ਨੂੰ ਮੇਰੇ ਵੱਲੋਂ ਇਹੀ ਬੇਨਤੀ ਹੈ ਕਿ ਆਉਣ ਵਾਲੀ 11 ਤਰੀਕ ਨੂੰ ਤੁਹਾਡੇ ਕੋਲੇ ਆਉਣਗੇ ਇਹ ਦੂਜੇ ਵੀ ਆਉਣਗੇ ਤੁਹਾਡੇ ਕੋਲੇ ਲਾਲਚ ਦੇਣਗੇ ਤੁਹਾਨੂੰ ਬੜੇ ਹਾਲੇ ਲੋ ਆਹ ਲੈ ਲੋ ਇਹ ਤਾਂ ਤੁਹਾਨੂੰ ਐ ਵੀ ਕਹਿਣਗੇ ਵੀ ਤੁਹਾਡੀ ਮੋਟਰ ਵੀ ਅਸੀਂ ਚਲਾਇਆ ਆ ਕਰਾਂਗੇ ਤੁਹਾਨੂੰ ਘਰੇ ਭੇਜੋ ਬਸ ਤੁਹੀਂ ਐਥੋਂ ਤੱਕ ਲਾਲਚ ਦੇਣਗੇ ਠੀਕ ਹੈ ਨਾ ਪਹਿਲਾਂ ਵੀ ਪਹਿਲਾਂ ਤੁਹਾਨੂੰ ਵਾਅਦੇ ਕਰਕੇ ਗਏ ਹੋਣੇ ਬੜੇ ਵੀ ਐ ਕਰ ਦਾਂਗੇ ਉਹ ਕਰ ਦਾਂਗੇ ਮੁੜ ਕੇ ਤੁਸੀਂ ਹੁਣ ਦੱਸੇ ਕਿ ਕੋਈ ਨਹੀਂ ਆਇਆ ਉਹ ਨਾ ਹੀ ਆਉਣੇ ਇਹਨਾਂ ਨੇ 14 ਤਰੀਕ ਤੋਂ ਬਾਅਦ ਦਿਖੜੇ ਨਹੀਂ ਐ ਸੋ ਸਰਕਾਰ ਆਪਣੀ ਐ ਹਰਮੀਤ ਸੰਧੂ ਜੀ ਲਿਖ ਕੇ ਦੇਣਗੇ ਕੱਲ੍ਹ ਸਪਿੰਡ ਦੇ ਵਿੱਚ ਆਹ ਦਿੱਕਤ ਐ ਡੰਡ ਪਿੰਡ ਦੇ ਵਿੱਚ ਆਹ ਦਿੱਕਤ ਹੈ ਸਾਡੇ ਸਾਰੇ ਪਿੰਡ ਜਿਹੜਾ ਬੰਡੋਰੀ ਆਹ ਦਿੱਕਤ ਹੈ ਆਹ ਬੰਡੋਰੀ ਜਾਂ ਪੰਜ ਸੱਤ ਬੰਡੋਰੀਆਂ ਨੇ ਆਹ ਦਿੱਕਤ ਹੈ ਮੰਗ ਪੱਤਰ ਇਹਨਾਂ ਦਾ ਦਸਕਤ ਮੇਰੇ ਮੈਂ ਇਸ ਗੱਲ ਦਾ ਵਾਦਾ ਕਰਦਾ ਤੁਹਾਡੇ ਨਾਲ ਕਿਉਂਕਿ ਮੈਂ ਇਸ ਇਲਾਕੇ ਨੂੰ ਜਾਣਦਾ ਬੜੇ ਦੁੱਖ ਚੱਲੇ ਨੇ ਦੇਖੋ ਹਰ ਗੱਲ ਤੇ ਆਪਣੇ ਤੇ ਆ ਜਾਂਦਾ ਪਾਣੀ ਆ ਜੇ ਤਾਂ ਇਹਨਾਂ ਪਿੰਡਾਂ ਨੂੰ ਠਾਉਣ ਆ ਜਾਂਦੇ ਚਲੋ ਬਈ ਪਾਣੀ ਆ ਗਿਆ ਕੋਈ ਉਧਰ ਕਸ਼ਮੀਰ ਵਾਲੇ ਪਾਸੇ ਝਗੜਾ ਹੋ ਜੇ ਲੜਾਈ ਇੱਥੇ ਲੱਗਦੀ ਹੈ ਚਲੋ ਬਈ ਪਿੰਡਾਂ ਵਾਲੇ ਖਾਲੀ ਕਰੋ ਪਿੰਡ ਬਸਣੀ ਨਹੀਂ ਦਿੱਤੇ ਆਪਾਂ ਤਾਂ ਬਸਣੀ ਨਹੀਂ ਦਿੱਤਾ ਆਪਾਂ ਨੂੰ ਤਾਂ ਤਾਰ ਦੇ ਪਰਲੇ ਪਾਸੇ ਖੇਤ ਨੇ ਆਪਣੇ ਫੌਜ ਲੈ ਕੇ ਜਾਂਦੀਆਂ ਇਹਨਾਂ ਨੂੰ ਖੇਤੀ ਕਰਾਉਣ ਵਾਸਤੇ ਕੋਈ ਕੰਪਨਸੇਸ਼ਨ ਨਹੀਂ ਪਹਿਲਾਂ 15000 ਰੁਪਏ ਮਹੀਨੇ ਦਾ ਕਰਿਆ ਸੀ ਉਹ ਨਹੀਂ ਦਿੰਦੇ ਬਥੇਰੀਵਾਰੀ ਕੇਂਦਰ ਕੋਲੇ ਅਸੀਂ ਮੁੱਦਾ ਠਾਇਆ ਵੀ ਭਾਈ ਤਾਰ ਹੀ ਗਾਹ ਲੈ ਜਾਓ ਯਾਰ ਥੋੜਾ ਜਿਹਾ ਤਾਰ ਗਾਹਾਂ ਲੈ ਜਾਓ ਕਿੰਨੇ ਕਿਲੋਮੀਟਰ ਤਾਰ ਅੰਦਰ ਹੈ ਹਜ਼ਾਰਾਂ ਏਕੜ ਜ਼ਮੀਨ ਸਾਡੀ ਅੰਦਰ ਆ ਜਾਊਗੀ ਆਬਦੀ ਜ਼ਮੀਨ ਤੇ ਖੇਤੀ ਕਰਨ ਵਾਸਤੇ ਵੀ ਸਾਨੂੰ ਆਈਡੈਂਟੀਟੀ ਕਾਰਡ ਦਿਖਾਉਣੇ ਪੈਂਦੇ ਆ ਜੀ ਸੋ ਮੈਨੂੰ ਇਸ ਇਲਾਕੇ ਦੀਆਂ ਦਿੱਕਤਾਂ ਦਾ ਪਤਾ ਹੈ ਮਾਵਾ ਪੈਣਾ ਜਿਹੜੀਆਂ ਨੇ ਉਹ ਖਾਸ ਤੌਰ ਤੇ ਉਹਨਾਂ ਨੇ ਜਿਵੇਂ ਅੱਜ ਵੀ ਇੱਥੇ ਕਿਹਾ ਹਜ਼ਾਰ ਰੁਪਏ ਮਹੀਨੇ ਵਾਲੀ ਜਿਹੜੀ ਆ ਆਪਾਂ ਕਹੀ ਹੈ ਬਜਟ ਦੇਖ ਕੇ ਕਿਉਂਕਿ ਪਹਿਲਾਂ ਅਸੀਂ ਘਰ ਜੇ ਦੇਖੋ 5000 ਰੁਪਿਆ ਆਪਾਂ ਨੂੰ ਬਿਜਲੀ ਦੇ ਬਿੱਲਾਂ ਦਾ ਬਚਣ ਲੱਗ ਗਿਆ ਜਵਾਕਾਂ ਦੀ ਫੀਸ ਪ੍ਰਾਈਵੇਟ ਸਕੂਲਾਂ ਦੀ بجائے ਸਰਕਾਰੀ ਸਰਕਾਰੀਆਂ ਦੀ ਪੜ੍ਹਾਈ ਉਹ ਜੀ ਕਰਤੀ ਪਾਣੀ ਬਿਜਲੀ ਨੌਕਰੀਆਂ ਤੇ ਹੁਣ ਉਹ 1000 ਰੁਪਏ ਦੀ ਬਾਰੀ ਹੈ ਮੈਂ ਜੇ ਅਸੀਂ ਜਿਹੜੇ ਵਾਦੇ ਕੀਤੇ ਉਹ ਪੂਰੇ ਕਰਾਂਗੇ 5 ਸਾਲ ਦੇ ਵਿੱਚ ਵਿੱਚ ਪੂਰੇ ਕਰਨ ਦਾ ਵਾਦਾ ਕੀਤਾ ਸੀ ਗਰੰਟੀਆਂ ਦਿੱਤੀਆਂ ਸੀ ਤੇ ਉਹ ਅਗਲੇ ਬਜਟ ਦੇ ਵਿੱਚ ਸਾਰਾ ਕੁਝ ਲੇਖਾ ਜੋਖਾ ਦੇਖੋ ਘਰ ਜਿਹੜਾ ਘਰ ਚਲਾਉਂਦਾ ਉਹ ਲਾਣੇਦਾਰ ਹੁੰਦਾ ਲਾਣੀਦਾਰ ਨੇ ਦੇਖਣਾ ਹੁੰਦਾ ਜੇ ਦੋ ਨੂਹਾਂ ਨੇ ਤਾਂ ਉਹਨੂੰ ਸੂਟ ਕਿਹੜੇ-ਕਿਹੜੇ ਲੈ ਕੇ ਦੇਣੇ ਨੇ ਜੇ ਸੂਟ ਲੈ ਕੇ ਦੇਵੋਗੇ ਤਾਂ ਲੜਾਈ ਹੋ ਜਾਊਗੀ ਉਹ ਕਹਿੰਦੀ ਵਧੀਆ ਲੈ ਤਾਂ ਮੈਨੂੰ ਨਹੀਂ ਇਹਦੀ ਬਜਾਏ ਪੈਸੇ ਹੀ ਦੇ ਦਿਓ ਵੀ ਆਪਦਾ ਭਾਈ 5 ਖਰੀਦ ਲਓ ਚਾਹੇ 4 ਖਰੀਦ ਲਓ ਚਾਹੇ 2 ਖਰੀਦ ਲਓ ਪੈਸੇ ਨਹੀਂ ਮਿਲਣਗੇ ਥੋ ਲਾਣੀਦਾਰ ਵਾਂਗੂੰ ਹੀ ਪੰਜਾਬ ਚਲਾਉਣਾ ਪੈਣਾ ਤੇ ਤੁਹਾਡਾ ਜਿਹੜਾ 1000 ਰੁਪਿਆ ਉਹ ਅਗਲਾ ਬਜਟ ਜਿਹੜਾ ਹੋਣਾ ਆਊਗਾ ਉਹਦੇ ਵਿੱਚ ਅਸੀਂ ਪਾਸ ਕਰਕੇ ਤੁਹਾਨੂੰ ਇਕੱਠੇ ਹੀ ਪੈਸੇ ਪਾ ਕੇ ਤੁਹਾਨੂੰ ਕਹਾਂਗੇ ਕਿ ਆ ਚੱਕੋ ਤੇ ਤੁਹਾਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ ਕੋਈ ਧੀ ਆਈ ਹੈ ਉਹਦੇ ਜਵਾਕਾਂ ਨੂੰ ਕੋਈ ਖੜਾਉਣੇ ਲੈ ਕੇ ਦੇਣੇ ਨੇ ਪੋਤਿਆਂ ਦੋ ਤਿਆਂ ਨੂੰ ਜਾਂ ਕਿਤੇ ਜਾਣਾ ਹੈ ਆਉਣਾ ਕੋਈ ਹੋਰ ਕੋਈ ਕਬੀਲਦਾਰੀ ਦੇ ਕੰਮਾਂ 'ਚ ਖਰਚਣਾ ਤਾਂ ਇਧਰ ਉਧਰ ਦੇਖਣ ਦੀ ਲੋੜ ਨਹੀਂ ਪੈਣੀ ਕਿਸੇ ਦੀਆਂ ਮਿੰਤਾਂ ਕਰਨ ਦੀ ਲੋੜ ਨਹੀਂ ਪੈਣੀ ਧਾਰ ਲਾਈਨ ਦੀ ਲੋੜ ਨਹੀਂ ਪੈਣੀ ਪੰਜਾਬ ਸਰਕਾਰ ਤੁਹਾਡੇ ਨਾਲ ਖੜੂਗੀ ਜੀ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਇਨਕਲਾਬ ਬੋਲੇ ਸੋਨਿਆਲ ਧੰਨਵਾਦ ਕਰ ਬਹੁਤ ਬਹੁਤ ਧੰਨਵਾਦ ਸਮੁੱਚੀ ਪੰਚਾਇਤ ਦਾ ਸਮੁੱਚੇ ਕਲਸ ਨਗਰ ਦਾ ਸਾਡੀਆਂ ਮਾਵਾਂ ਦਾ ਸਾਡੀਆਂ ਭੈਣਾਂ ਦਾ ਦਿਲੋਂ ਮੈਸੀਮ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਇਹ ਪਿੰਡ ਨੇ ਹਮੇਰਾ ਹਮੇਸ਼ਾ ਹੀ ਚੜਦੀ ਗੱਲਾਂ ਵਾਲੀ ਗੱਲ ਕੀਤੀ ਆ ਤੁਸੀਂ ਵੇਖੋਗੇ ਕਲਸ ਦਾ ਰਿਜ਼ਲਟ ਜਿਹੜਾ ਹੋਊਗਾ ਬਹੁਤ ਹੀ ਚੜਦੀ ਕਲਾ ਵਾਲਾ ਹੋਊਗਾ ਤੁਹਾਡਾ ਸਾਰਿਆਂ ਦਾ तहे ਦਿਲੋਂ ਧੰਨਵਾਦ